ਇਹ ਮੈਂ ਜਦੋਂ 4 ਸਾਲ ਦਾ ਸੀਗਾ, ਜਦੋਂ ਮੈਨੂੰ Paralysis ਹੋ ਗਿਆ ਸੀ ਤੇ ਉਹ ਤੋਂ ਬਾਅਦ ਪੜ੍ਹਾਈ ਲਿਖਾਈ ਮੇਰੀ ਸਿਸਟਰਾਂ ਨੇ ਕਰਾਈ। ਮੈਨੂੰ ਚੱਕ ਕੇ ਸਕੂਲ ਲੈ ਕੇ ਜਾਂਦੇ ਸੀਗੇ, ਚਾਰ ਸਿਸਟਰਾਂ ਸੀਗੀਆਂ, ਬਾਰੋ ਬਾਰੀ ਸਕੂਲ ਚੱਕ ਕੇ ਲੈ ਕੇ ਜਾਂਦੇ ਸੀ, ਚੱਕ ਕੇ ਲਿਆਉਂਦੇ ਸੀ। मैं नेशनल लेवल व्हीलचेयर क्रिकेट हूँ, नेशनल लेवल सिटिंग वॉलीबॉल हूँ। सिर्फ एक बार नेशनल इंटरनेशनल खेलने जाना है, इंडिया के लिए खेलना है सिटिंग व्हीलचेयर क्रिकेट। मेहनत की कमाता हूँ, मेहनत से खाता हूँ, बहुत अच्छा लगता है, बहुत अच्छे से रहता हूँ।
ਤਾਂ ਕਹਿ ਸਕਦੇ ਹਾਂ ਕਿ ਇਸ ਜ਼ਿੰਦਗੀ ਦੀ ਜੰਗ ਦੇ ਵਿੱਚ ਜਦ ਲੋਕ ਅੱਗੇ ਵੱਧਦੇ ਹਨ, ਉਮਰ ਦੇ ਵਿੱਚ ਅੱਗੇ ਵੱਧਦੇ ਹਨ, ਤਾਂ ਉੱਥੇ ਵੀ ਕਿਤੇ ਨਾ ਕਿਤੇ ਜਾ ਕੇ ਹਰ ਉਮਰ ਦੇ ਹਰ ਪੜਾਅ ਦੇ ਵਿੱਚ ਨਵੇਂ ਤੋਂ ਨਵੇਂ ਜੋ ਹਾਲਾਤ ਬਣਦੇ ਹਨ, ਨਵੀਂ ਤੋਂ ਨਵੀਂ ਮੁਸੀਬਤ, ਨਵੇਂ ਤੋਂ ਨਵੇਂ ਪੜਾਅ ਨੂੰ ਪਾਰ ਕਰਨਾ ਪੈਂਦਾ ਹੈ। ਲੇਕਿਨ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੁਝ ਪੜਾਅ ਇਹੋ ਜਿਹੇ ਹੁੰਦੇ ਹਨ ਜੋ ਕਿ ਹਰ ਇੱਕ ਇਨਸਾਨ ਨੂੰ ਨਹੀਂ ਮਿਲਦੇ, ਬਸ ਉਹਨਾਂ ਇਨਸਾਨਾਂ ਨੂੰ ਮਿਲਦੇ ਹਨ ਜੋ ਕਿ ਸੱਚੇ ਤੌਰ 'ਤੇ ਮਜ਼ਬੂਤ ਹੁੰਦੇ ਹਨ। ਤਾਂ ਸਾਡੀ ਅੱਜ ਦੀ ਕਹਾਣੀ ਵੀ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਂਦੀ ਹੈ ਜੋ ਕਿ ਆਪਣੇ ਹਾਲਾਤਾਂ ਦੇ ਨਾਲ ਡਟ ਕੇ ਸਾਹਮਣਾ ਕਰਦਾ ਹੋਇਆ ਨਜ਼ਰ ਆਉਂਦਾ ਹੈ ਅਤੇ ਆਪਣੇ ਹਾਲਾਤਾਂ ਦੇ ਅੱਗੇ ਕਿਤੇ ਵੀ ਸਿਰ ਝੁਕਾਉਂਦਾ ਹੋਇਆ ਨਜ਼ਰ ਨਹੀਂ ਆਉਂਦਾ ਹੈ। ਸਾਡੀ ਕਹਾਣੀ ਹੈ 38 ਸਾਲਾ ਜੋਗਿੰਦਰ ਸਿੰਘ ਦੀ, ਜੋ ਕਿ ਅੱਜ ਜ਼ੋਮੈਟੋ ਦੇ ਉੱਤੇ ਨੌਕਰੀ ਕਰ ਰਹੇ ਹਨ। ਸਰੀਰਕ ਪੱਖੋਂ ਕਿਤੇ ਨਾ ਕਿਤੇ ਅਪੰਗ ਹੋਣ ਦੇ ਬਾਵਜੂਦ ਕਹਿ ਸਕਦੇ ਹਾਂ ਕਿ ਹੋਰਨਾਂ ਵਾਸਤੇ ਪ੍ਰੇਰਨਾ ਸਰੋਤ ਬਣ ਰਹੇ ਹਨ ਅਤੇ ਅੱਜ ਆਪਣੇ ਜੋ ਕੰਮ ਹੈ, ਹੱਥੀਂ ਕਿਰਤ ਹੈ, ਉਹ ਕਰ ਰਹੇ ਹਨ। ਤਾਂ ਜੋਗਿੰਦਰ ਸਿੰਘ ਦੇ ਨਾਲ ਗੱਲ ਕਰਾਂਗੇ। ਜੋਗਿੰਦਰ, ਤੁਹਾਡਾ ਸਵਾਗਤ ਹੈ AMRITSAR ਪੇਜ ਤੇ। ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ ਕੀ ਭਾਣਾ ਵਰਤਿਆ, ਕਿਸ ਤਰ੍ਹਾਂ ਜੋ ਸਰੀਰਕ ਤੁਹਾਡੀ ਹਾਲਾਤ ਹੈ ਉਹ ਬਣੇ?
ਇਹ ਮੈਂ ਜਦੋਂ 4 ਸਾਲ ਦਾ ਸੀਗਾ, ਜਦੋਂ ਮੈਨੂੰ Paralysis ਹੋ ਗਿਆ ਸੀ ਤੇ ਉਹ ਤੋਂ ਬਾਅਦ ਪੜ੍ਹਾਈ ਲਿਖਾਈ ਮੇਰੀ ਸਿਸਟਰਾਂ ਨੇ ਕਰਾਈ। ਮੈਨੂੰ ਚੱਕ ਕੇ ਸਕੂਲ ਲੈ ਕੇ ਜਾਂਦੇ ਸੀਗੇ, ਚਾਰ ਸਿਸਟਰਾਂ ਸੀਗੀਆਂ, ਬਾਰੋ ਬਾਰੀ ਸਕੂਲ ਚੱਕ ਕੇ ਲੈ ਕੇ ਜਾਂਦੇ ਸੀ, ਚੱਕ ਕੇ ਲਿਆਉਂਦੇ ਸੀ। ਤੇ ਉਸ ਤੋਂ ਬਾਅਦ ਪਲੱਸ 2 ਕੀਤੀ ਤੇ ਉਸ ਤੋਂ ਬਾਅਦ ਕੰਪਿਊਟਰ ਕੋਰਸ ਕੀਤਾ ਤੇ
ਕੀ ਕਹਿਣਾ ਚਾਹੋਗੇ? ਕਹਿ ਸਕਦੇ ਹਾਂ ਕਿ ਇੱਕ ਹਾਲਾਤ ਤਾਂ ਬਣੇ, ਲੇਕਿਨ ਫਿਰ ਵੀ ਸਕੂਲੀ ਸਿੱਖਿਆ ਹਾਸਲ ਕੀਤੀ। ਹਰ ਇੱਕ ਬੱਚੇ ਦੇ ਵਿੱਚ, ਜਦੋਂ ਤੁਸੀਂ ਬੱਚੇ ਵੀ ਹੋਵੋਗੇ ਤਾਂ ਇੱਕ ਸੁਪਨਾ ਹੁੰਦਾ ਹੈ ਕਿ ਮੈਂ ਕੁਝ ਕਰਕੇ ਵਿਖਾਣਾ ਹੈ ਜ਼ਿੰਦਗੀ ਦੇ ਵਿੱਚ। ਤਾਂ ਉਹ ਸੁਪਨਾ ਕੀ ਸੀ? ਤਾਂ ਅੱਜ ਲੱਗਦਾ ਹੈ ਕਿ ਉਹ ਸੁਪਨਾ ਸਾਕਾਰ ਹੋ ਰਿਹਾ ਹੈ?
जी सर, अभी खेलने का मुझे बहुत शौक था, बट अभी ये मेरा सपना जो है अभी अधूरा है, क्योंकि नेशनल तो खेल चुका हूँ। मैंने आपको बताया ना, मैं नेशनल लेवल व्हीलचेयर क्रिकेट हूँ, नेशनल लेवल सिटिंग वॉलीबॉल हूँ। सिर्फ एक बार नेशनल इंटरनेशनल खेलने जाना है, इंडिया के लिए खेलना है सिटिंग व्हीलचेयर क्रिकेट।
ਤਾਂ ਬਚਪਨ ਤੋਂ ਬਾਅਦ ਜਦੋਂ ਜਵਾਨੀ ਦੇ ਵਿੱਚ ਪੈਰ ਧਰਿਆ ਤਾਂ ਕਹਿ ਸਕਦੇ ਹਾਂ ਕਿ ਪਰਿਵਾਰ ਦਾ ਕਿਹੋ ਜਿਹਾ ਸਾਥ ਰਿਹਾ ਅਤੇ ਜੋ ਤੁਸੀਂ ਕਿਰਤ ਕਰਨੀ ਸੀ, ਜੋ ਤੁਸੀਂ ਕੰਮ ਕਰਨਾ ਸੀ, ਆਪਣੀ ਆਈ ਚਲਾਈ ਕਿਸ ਤਰ੍ਹਾਂ ਚਲਾਈ ਉਸ ਵੇਲੇ?
मतलब वो माता रानी की कृपा से बहुत अच्छा रहा। मेरे परिवार में, मेरी फैमिली, मेरे ब्रदर, मेरे फादर, मेरे मदर बहुत अच्छे हैं। मेरे मतलब आज तक मतलब मेरे को किसी चीज़ की कमी नहीं होने दी आज तक। मतलब अब वैसे तो चलो माता रानी की कृपा से मैं अपनी मेहनत से रहा हूँ। मतलब कम से कम भी मैं 13-14 साल की उम्र के बाद मैं खुद का मतलब कमाना शुरू कर दिया था। कहीं से कोई ना कोई मतलब ਕਿਰਤ करता रहा, मतलब बचपन से ही।
कोई ना कोई किरत करता रहा, तो मतलब बस मतलब ऐसा रहा कि मतलब किसी चीज़ की कमी नहीं आने दी।
ਕਾਫੀ ਲੰਬੀ ਉਮਰ ਅਸੀਂ ਕਹਿ ਸਕਦੇ ਹਾਂ ਹੁਣ ਤੱਕ ਤੁਸੀਂ ਹੰਢਾ ਚੁੱਕੇ ਹੋ, ਕਈ ਲੋਕਾਂ ਨੂੰ ਤੁਸੀਂ ਮਿਲ ਚੁੱਕੇ ਹੋਵੋਗੇ। ਤਾਂ ਜਦੋਂ ਤੁਸੀਂ ਲੋਕਾਂ ਨੂੰ ਮਿਲਦੇ ਹੋ, ਨਵੇਂ ਅਣਜਾਣ ਲੋਕਾਂ ਨੂੰ ਮਿਲਦੇ ਹੋ, ਤਾਂ ਉਹਨਾਂ ਦਾ ਤੁਹਾਡੇ ਵੱਲ ਵੇਖ ਕੇ ਰਿਐਕਸ਼ਨ ਕੀ ਰਹਿੰਦਾ ਹੈ ਤੇ ਤੁਸੀਂ ਕੀ ਚਾਹੁੰਦੇ ਹੋ, ਕਿਹੋ ਜਿਹਾ ਰਿਸਪੌਂਸ ਰਹੇ?
सर, खासकर मैं अब चलो ज़्यादा तो मैं नहीं बोल सकता हूँ, लेकिन यहाँ पे अमृतसर की बात बोलूँ तो यहाँ पे बहुत अच्छे लोग हैं, सभी अच्छे लोग हैं, बहुत प्यार देते हैं सब, मतलब हंस हंस के मिलते हैं, हंस के एक करते हैं। अब मैं दिन में कम से कम भी 30-40 बंदों से मिल ही जाता हूँ, खाना लेके जाता हूँ तो बहुत अच्छे मिलते हैं सभी, अच्छा शुक्रिया करते हैं, अच्छे से मिलते हैं, बहुत अच्छा बिहेवियर है यहाँ के लोगों का, बहुत अच्छा बिहेवियर है, बहुत अच्छा, बहुत अच्छा।
ਕੀਰਤ ਦੀ ਜੇਕਰ ਗੱਲ ਕਰੀਏ ਤਾਂ ਜ਼ੋਮੈਟੋ ਦੇ ਨਾਲ ਤੁਹਾਡਾ ਕਿਸ ਤਰ੍ਹਾਂ ਕਿੱਸਾ ਜੁੜਿਆ? ਤੁਹਾਡੀ ਕਹਾਣੀ ਦੇ ਵਿੱਚ ਜ਼ੋਮੈਟੋ ਦੀ ਐਂਟਰੀ ਕਿਸ ਤਰ੍ਹਾਂ ਹੋਈ?
ਜਦੋਂ ਮੈਂ ਇੱਥੇ ਅੰਮ੍ਰਿਤਸਰ ਆਇਆ ਸੀਗਾ ਤੇ ਮੈਂ ਵੇਖਿਆ ਵੀ ਹੋਰ ਤਾਂ ਚਲੋ ਆਪਾਂ ਕੋਈ ਕੰਮ ਕਰ ਸਕਦੇ ਨਹੀਂ ਸੀਗੇ ਤੇ ਆਪਣੇ ਕੋਲ ਇਹ ਧੰਨੋ ਵੀ ਸੀਗੀ ਤੇ ਮੈਂ ਸੋਚਿਆ ਤੇ ਧੰਨੋ ਨਾਲ ਆਪਣਾ ਜੀਵਨ ਸ਼ੁਰੂ ਕਰੀਏ ਤੇ ਆਪਾਂ ਜ਼ੋਮੈਟੋ ਜੁਆਇਨ ਕੀਤੀ। ਮੇਰਾ ਇੱਕ ਦੋਸਤ ਸੀਗਾ ਇੱਥੋਂ, ਨਾਂ ਹੈ ਉਹਨਾਂ ਦਾ ਅਜੇ ਕੁਮਾਰ, ਵੇਰਕੇ ਤੇ ਆ ਉਹ ਮੁੰਡਾ, ਉਹ ਮੈਨੂੰ ਮਿਲਿਆ ਸੀਗਾ, ਜ਼ੋਮੈਟੋ ਦਾ ਕੰਮ ਕਰਦਾ ਸੀ ਉਹ ਮੁੰਡਾ, ਤੇ ਉਹ ਮੈਨੂੰ ਮਿਲਿਆ ਸੀਗਾ ਤੇ ਉਹਨੂੰ ਮੈਂ ਇਸ ਤਰ੍ਹਾਂ ਹੀ ਕਿਹਾ, ਮੈਂ ਕਿਹਾ, "भैया, मैंने भी," ਮੈਂ ਕਿਹਾ, "ਜ਼ੋਮੈਟੋ ਜੁਆਇਨ करनी।" तो उन्होंने मुझे बताया कि भाई, इसके लिए पूरी दिन भाग दौड़ करनी पड़ेगी, 1200 रुपया तेरे अकाउंट में होना चाहिए आईडी बनाने के लिए। ਮੈਂ ਕਿਹਾ, "कोई बात नहीं, हो जाएगा।" तो उसने मेरी आईडी बनाई, तो उसका भी शुक्रिया अदा करता हूँ कि उसने मेरे को यहाँ पे काम दिलवाया।
ਤਾਂ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਜ਼ੋਮੈਟੋ ਦੇ ਨਾਲ ਜੁੜੇ ਹੋ, ਕੰਮ ਕਰ ਰਹੇ ਹੋ, ਕਿਰਤ ਕਰ ਰਹੇ ਹੋ, ਆਪਣੇ ਆਪ 'ਚ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
बहुत अच्छा लगता है, मतलब मेहनत की कमाता हूँ, मेहनत से खाता हूँ, बहुत अच्छा लगता है, बहुत अच्छे से रहता हूँ। यहाँ पे रूम रेंट पे ले रखा हूँ, तो अच्छा है, मतलब जो भी बन जाता है दिन में, जो भी बनता है उससे अच्छा है, मतलब मेरा खर्चा बर्चा अच्छे से चल रहा है।
ਭਵਿੱਖ ਕੀ ਸੋਚਿਆ ਹੈ? ਭਵਿੱਖ ਦੇ ਵਿੱਚ ਕਿੱਥੇ ਦੇਖਦੇ ਹੋ ਆਪਣੇ ਆਪ ਨੂੰ?
भविष्य में तो सपना तो एक ही है वैसे, इंटरनेशनल खेलने का, बट
ਤਾਂ ਅਸੀਂ ਚਾਹਾਂਗੇ ਤੁਹਾਡੇ ਹਰ ਇੱਕ ਸੁਪਨਾ ਪੂਰਾ ਹੋਏ। ਜੋਗਿੰਦਰ ਜੀ, ਤੁਸੀਂ ਆਪਣੇ ਆਪ ਦੇ ਵਿੱਚ ਬੁਲੰਦ ਹੌਸਲਿਆਂ ਦੀ ਇੱਕ ਮਿਸਾਲ ਹੋ। ਸਾਡੇ ਘਰ ਬੈਠੇ ਦਰਸ਼ਕ ਜੋ ਤੁਹਾਨੂੰ ਦੇਖ ਰਹੇ ਨੇ, ਮੈਂ ਚਾਹਾਂਗਾ ਕਿ ਕੋਈ ਸੰਦੇਸ਼, ਕਿਉਂਕਿ ਕਈ ਲੋਕ ਅਜਿਹੇ ਹੁੰਦੇ ਹਨ ਜੋ ਕਿ ਤੁਹਾਡੇ ਤੋਂ ਵੀ ਕਹਿ ਸਕਦੇ ਹਾਂ ਕਿ ਕਈ ਮਾਨਸਿਕ ਰੋਗ ਤੌਰ ਤੇ ਵੀ ਮਜ਼ਬੂਤ ਹੁੰਦੇ ਹਨ, ਲੇਕਿਨ ਫਿਰ ਵੀ ਇੱਕ ਪੜਾਅ, ਇੱਕ ਹਾਲਾਤ ਇਹੋ ਜਿਹੇ ਆਉਂਦੇ ਹਨ ਜਿਸ ਦੇ ਵਿੱਚ ਉਹਨਾਂ ਦੇ ਹੌਸਲੇ ਜੋ ਨੇ ਉਹ ਟੁੱਟ ਜਾਂਦੇ ਹਨ ਅਤੇ ਉਹ ਕਿਤੇ ਨਾ ਕਿਤੇ ਢੇਰੀ ਢਾਈ ਬੈਠੇ ਰਹਿੰਦੇ ਹਨ। ਉਹਨਾਂ ਦਾ ਕੀ ਸੰਦੇਸ਼ ਦੇਣਾ ਚਾਹੋਗੇ?
उनको तो मैं एक ही बात बोलूँगा कि भैया, दिव्यांगता जो है दिमाग से होती है। अगर आपने मान लिया, दिमाग में आपके आ गया कि नहीं, आप हैंडीकैप हो, आप ये नहीं कर सकते, वो नहीं कर सकते, तो आप कुछ भी नहीं कर सकते हो। अगर आपके मन में है कि हाँ, मैं कुछ कर सकता हूँ, तो वो चाहे कुछ भी नहीं कर सकता है, चल फिर भी नहीं सकता हो चाहे। मैं खुद मैं बहुत शर्मिंदा रहता था, क्योंकि मैं टांगों से हैंडीकैप हूँ, मैं बहुत शर्मिंदा रहता था।
बचपन की बात है, मैं कहीं बाहर भी नहीं जाता था, बट मैं एक कैंप में गया था, तो कैंप में मेरे को एक लड़की मिली, वो बिल्कुल सो के चलती थी, ऐसे इनके बल चलती थी, वो ऐसे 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 करके चलती थी, सो के चलती थी। तो मैंने उसको बोला, मैं कहा, तू शर्मिंदा नहीं होती ऐसे चल के, सो सो के चलती है? मैं ऐसे चलता हूँ तो मेरे को शर्मिंदगी लगती है। तो उसने मेरे को बोला कि अब शर्मिंदगी की क्या बात है, जब भगवान ने हमें ऐसा कर दिया तो उसमें शर्मिंदगी की क्या बात है। उस दिन से लेकर के आज दिन तक मैंने कभी शर्मिंदगी महसूस ही नहीं की।
ਚਲਿਏ, ਅਸੀਂ ਚਾਹਾਂਗੇ ਕਿ ਤੁਹਾਡੇ ਜਿੰਨੇ ਵੀ ਸੁਪਨੇ ਹਨ, ਉਹ ਸਾਰੇ ਦੇ ਸਾਰੇ ਸਾਕਾਰ ਹੋਣ ਅਤੇ ਜ਼ਿੰਦਗੀ ਦੇ ਵਿੱਚ ਕੁਝ ਕਰ ਗੁਜ਼ਰਨ ਦੀ ਜੋ ਇੱਕ ਚਾਹਤ ਹੈ, ਉਹ ਪੂਰੀ ਹੋਵੇ। ਤਾਂ ਇਹੋ ਜਿਹੀਆਂ ਕਹਾਣੀਆਂ ਨੂੰ ਤੁਹਾਡੇ ਤੱਕ ਪਹੁੰਚਾਉਣ ਦਾ ਮਕਸਦ ਇਹੀ ਰਹਿੰਦਾ ਹੈ ਕਿ ਜੋ ਲੋਕ ਇਸ ਵੇਲੇ ਸਾਨੂੰ ਦੇਖ ਰਹੇ ਹਨ, ਉਹ ਵੀ ਕਿਤੇ ਨਾ ਕਿਤੇ ਇਹਨਾਂ ਕਹਾਣੀਆਂ ਤੋਂ ਸਿੱਖਿਆ ਹਾਸਲ ਕਰਨ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸੁਪਨਿਆਂ ਦੀ ਡੋਰ ਨੂੰ ਫੜ ਕੇ ਰੱਖਣ, ਚਾਹੇ ਜਿਹੋ ਜਿਹੇ ਮਰਜ਼ੀ ਹਾਲਾਤ ਹੋਣ, ਲੇਕਿਨ ਕਿਤੇ ਨਾ ਕਿਤੇ ਆਪਣੇ ਸੁਪਨਿਆਂ ਨੂੰ ਇੱਕ ਇਨਸਾਨ ਨੂੰ ਨਹੀਂ ਛੱਡਣਾ ਚਾਹੀਦਾ, ਕਿਉਂਕਿ ਉਹੀ ਇੱਕ ਇਹੋ ਜਿਹੀ ਤਾਰ ਹੁੰਦੀ ਹੈ, ਉਹੀ ਇੱਕ ਇਹੋ ਜਿਹੀ ਡੋਰ ਹੁੰਦੀ ਹੈ ਜੋ ਕਿ ਇਨਸਾਨ ਨੂੰ ਜ਼ਿੰਦਗੀ ਜਿਉਣ ਦੇ ਵਿੱਚ, ਅੱਗੇ ਵਧਣ ਦੇ ਵਿੱਚ ਮਦਦ ਕਰਦੀ ਹੈ। ਐਸੇ ਸੋਚ ਦੇ ਨਾਲ ਮੈਂ ਪ੍ਰਿਯਾਂਸ਼ੂ ਸ਼ਰਮਾ ਅੱਜ ਤੁਹਾਡੇ ਤੋਂ ਲਵਾਂਗਾ ਇਜਾਜ਼ਤ। ਬਣੇ ਰਹੋ AMRITSAR PAGENEWS ਨਾਲ।